ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ Nili Ravi ਦੇ ਵਿੱਚ ਇੱਕ ਬਹੁਤ ਵਧੀਆ ਚੰਗੀ ਖੂਬਸੂਰਤ ਇਹ ਮੱਝ। ਕਿੰਨਵਾਂ ਸੂਆ ਹੈਗਾ, ਕੀ ਡਿਟੇਲ ਹੈਗੀ ਹੈ ਮਿਲਕ ਦੀ, ਕਿੰਨਾ ਜਿਹੜਾ ਦੁੱਧ ਇਸ ਸੂਬੇ ਦੇ ਵਿੱਚ ਕਰੇਗੀ, ਆਪਾਂ ਵੀਰ ਹੋਣਾ ਦੇ ਕੋਲ ਚੱਲਦੇ ਹਾਂ, ਜਾਣ ਲੈਂਦੇ ਹਾਂ ਵੀ ਕਿੰਨਾ ਦੁੱਧ ਇਹ ਇਸ ਟਾਈਮ ਕਰ ਦੇਗੀ ਤੇ ਸੂਆ ਕਿੰਨਵਾਂ ਹੈਗਾ। ਸੋ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸੇ ਵੀਰੇ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਸੁਖਵੰਤ ਸਿੰਘ ਜੀ।
ਠੀਕ ਆ, ਸੁਖਵੰਤ ਸਿੰਘ ਵੀਰ ਜੀ, ਇਹ ਮਿਲਕ ਦੀ ਕੀ ਕਪੈਸਿਟੀ ਆ, ਤੀਜੇ ਸੂਬੇ ਦਾ ਕਿੰਨਾ ਕੁ ਦੁੱਧ ਸੀ ਕਰ ਗਈ ਹੈ?
ਤੇ ਤੇਰਾਂ ਚੌਦਾਂ ਲੀਟਰ ਕਰਦੀ ਜੀ।
ਠੀਕ ਹੈ ਜੀ, ਅੱਗੋਂ ਆਪਾਂ ਨੂੰ ਦੱਸਿਆ ਵਪਾਰ ਲੈਣੀ ਆਪਣੀ ਵੀਰ ਜੀ।
ਹਾਂ ਹਾਂਜੀ ਹਾਂਜੀ।
ਠੀਕ, ਅੱਗੋਂ ਤੇਰਾਂ ਚੌਦਾਂ ਲੀਟਰ ਦਾ ਦੱਸਿਆ ਆਪਾਂ ਨੂੰ ਹਨਾ, ਤੀਜੇ ਤੀਜੇ ਸੂਬੇ ਕੀਤਾ ਹੈ।
ਹਾਂਜੀ ਹਾਂਜੀ। ਹਾਂਜੀ।
ਚੌਥੇ ਸੂਬੇ ਵਿੱਚ ਚੌਦਾਂ ਤਕਰੀਬਨ ਚੌਦਾਂ ਪਲੱਸ ਕਰ ਜੇਗੀ ਜਾਂ ਚੌਦਾਂ ਕੀ ਰਵੇਗਾ ਜੀ?
ਨਹੀਂ, ਹੁਣ ਪੰਜ ਦਿਨ ਦੀ ਸੂਈ ਆ, ਦਸ ਲੀਟਰ ਹੈਗਾ ਜੀ।
ਦਸ ਲੀਟਰ ਬਿਲਕੁਲ ਤਿਆਰ। ਮਗਰ ਬੱਚਾ ਕੀ ਵੀਰ ਜੀ?
ਕੱਟਾ ਜੀ।
ਕੱਟਾ ਮਗਰ ਕੋਈ ਉਹ ਵੀ ਨਿਸ਼ਾਨਾਂ ਦੇ ਵਿੱਚ ਆ ਜਾਂ ਮਤਲਬ ਕਿ ਕਾਲਾ ਜੀ?
ਨਹੀਂ, ਉਹ ਉਹ ਦੇਸੀ।
ਦੇਸੀ ਹੈ, ਦੋਗਲਾ ਹਨਾ, ਕ੍ਰੋਸ ਆ ਜੀ। ਠੀਕ ਆ। ਸੋ ਵੀਰ ਜੀ, ਕਿੰਨਾ ਕੁ ਜਿਹੜਾ ਮੁੱਲ ਕੀ ਕਰਦੇ ਪਏ ਇਹਦਾ ਆਪਾਂ?
ਮੁੱਲ ਇਹਦਾ ਜੀ ਪੈਂਹਠ ਹਜ਼ਾਰ ਰੁਪਏ।
ਠੀਕ ਆ ਜੀ। ਤੇ ਬਾਈ ਜੀ ਕੀ ਛੱਡ ਛੜਾ ਕਿੱਥੋਂ ਤੱਕ ਹੋ ਜਾਏਗਾ, ਕੋਈ ਦੇ ਲੈ ਵਾਲੀ ਗੱਲ ਵਿੱਚ?
ਕੋਈ ਉੱਨੀ ਇੱਕੀ ਦਾ ਹੋ ਜਾਏਗਾ ਜੀ।
ਮੌਕੇ ਤੇ ਮਾਨਤਾਨ ਹੋ ਜਾਏਗਾ ਆਏ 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 ਦਾ।
ਹਾਂਜੀ, ਮੌ ਮੌਕੇ 'ਤੇ ਮਾਨਤਨ ਹੋ ਜਾਏਗਾ।
ਠੀਕ ਹੈ ਵੀਰ ਜੀ, ਠੀਕ ਆ। ਸੋ ਕਿਸਾਨ ਵੀਰੋ, ਵੀਰ ਹੁਣਾਂ ਨੇ ਜਿੱਦਾਂ ਰੇਟ ਵੀ ਤੁਹਾਨੂੰ ਦੱਸ ਦਿੱਤਾ, ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਉਹ ਜ਼ਰੂਰ ਸੰਪਰਕ ਕਰ ਸਕਦੇ ਵੀਰ ਦੇ ਨਾਲ। ਅਤੇ ਬਾਕੀ ਜਿਹੜੀ ਮੱਝ ਦੇ ਵੇਖ ਸਕਦੇ ਹੋ ਦੋਸਤੋ, ਅਡਰ ਦੀ ਕੁਆਲਿਟੀ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਦਸ ਲੀਟਰ ਵੀਰ ਹੁਣਾਂ ਕਿਹਾ ਵੀ ਬਿਲਕੁਲ ਜਿਹੜਾ ਮੌਕੇ ਦਾ ਜਿਹੜਾ ਦੁੱਧ ਤਿਆਰ ਹੈਗਾ। ਥਣਾਂ ਦੀ ਬਿਲਕੁਲ ਜਿਹੜੀ ਬਣਤਰ ਆ ਬਹੁਤ ਵਧੀਆ ਚੰਗੀ ਸ਼ੇਪ ਹੈਗੀ, ਇੱਕੋ ਜਿਹਾ ਥਣ, ਹਵਾਨੇ ਦੀ ਬਿਲਕੁਲ ਸੋਹਣੀ ਆ। ਤਕਰੀਬਨ ਹਜੇ ਤਾਜ਼ੀ ਸੂਈ ਹੈ, ਚੌਦਾਂ ਲੀਟਰ ਪੰਦਰਾਂ ਲੀਟਰ ਆਮ ਜੀ ਗੱਲ ਆ ਦੋਸਤੋ ਜਿਹੜੀ ਮੱਝ ਕਰ ਦੂਗੀ ਦੁੱਧ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।